ਹਾਂਜੀ ਮਿੱਤਰ ਪਿਆਰਿਓ, ਚਾਂਦਪੁਰਾ ਸਾਇਫਨ ਬਾਈ ਘੱਗਰ ਦਰਿਆ, ਨੌਂ ਤਰੀਕ ਹੈ, ਵੀਹ ਸੌ ਪੱਚੀ ਹੈ, ਸਵੇਰ ਦੇ ਸਾਢੇ ਛੇ ਵਜੇ ਦਾ ਟਾਈਮ ਹੋਇਆ ਹੈ। ਚਾਂਦਪੁਰਾ ਸਾਇਫਨ ਦੇ ਹਾਲਾਤ ਬਿਲਕੁਲ ਮਿੱਤਰ ਪਿਆਰਿਓ ਸਹੀ ਨੇ। ਇੱਕ ਮਿੱਤਰ ਪਿਆਰਿਓ ਡੇਢ ਵਜੇ ਆਪਣੀ ਵੀਡੀਓ ਆ ਰਹੀ ਹੈ। ਵੀਡੀਓ ਬੇਸ਼ੱਕ ਉਹ ਲੰਬੀ ਹੋਵੇ, ਪਰ ਉਹਦੇ ਵਿੱਚ ਮੇਰੇ ਬਾਈ ਪੰਜਾਬ, ਮੇਰੇ ਪੰਜਾਬ ਦੇ ਦੇਸ਼ ਵਾਸੀ ਕਿਸਾਨਾਂ ਦੇ ਬਾਈ ਜਜ਼ਬੇ ਨੂੰ ਸਲਾਮ ਹੈ। ਧੰਨ ਨੇ ਬਾਈ ਉਹ ਲੋਕ ਜਿਨ੍ਹਾਂ ਨੇ ਇਸ ਘੱਗਰ ਦੇ ਪਾਣੀ ਨੂੰ ਟੁੱਟਣ ਤੋਂ ਬਚਾ ਲਿਆ। ਘੱਗਰ ਤਾਂ ਹੁਣ ਨੂੰ ਕਦੋਂ ਦਾ ਟੁੱਟ ਜਾਣਾ ਸੀਗਾ, ਪਰ ਉਹ ਲੋਕਾਂ ਦੀ ਬਦੌਲਤ ਬਾਈ ਬਚਿਆ ਹੋਇਆ ਹੈ। ਤੇ ਉਹ ਵੀਡੀਓ ਜ਼ਰੂਰ ਦੇਖਿਓ ਬਾਈ, ਹੋਊਗੀ ਲੰਬੀ ਪਰ ਵੇਖਿਓ ਸਾਰੀ, ਤੁਸੀਂ ਆਪ ਬਾਈ ਸਲੂਟ ਕਰੋਗੇ ਉਹ ਕਿਸਾਨਾਂ ਨੂੰ। ਤੇ ਵਿੱਚ ਮਿੱਤਰ ਬੈਲੀ ਆਖ ਦਿੰਦੇ ਸੀਗੇ ਵੀ ਵਿਊ ਲੈਣ ਦੇ ਮਾਰੇ ਵੀਡੀਓ ਪਾਉਂਦੇ ਆ। ਚਲੋ ਬਾਈ, ਜਿਹੜਾ ਬੰਦਾ ਇਹ ਕੰਮ 'ਚ ਪੈ ਗਿਆ, ਵਿਊ ਤਾਂ ਉਹਨੂੰ ਚਾਹੀਦੇ ਐ। ਵਿਊ ਲੈਣ ਦੇ ਬਾਈ ਜੇ ਵੀਡੀਓ ਪਾਉਂਦੇ ਹੁੰਦੇ ਨਾ, ਹੁਣ ਨੂੰ ਮਿਲੀਅਨ ਦੇ ਵਿੱਚ ਹੋਣੇ ਸੀ ਕਿਤੇ, ਫੋਲੋਅਰ ਵੀ ਬਾਈ ਇਕੱਠੀ ਪੰਜ ਪੰਜ ਹਜ਼ਾਰ ਵੱਧ ਵੱਧ ਜਾਣਾ ਸੀਗਾ। ਪਰ ਬਾਈ ਇੱਕ ਵੀ ਬੰਦਾ, ਕੋਈ ਬੰਦਾ ਆਖਦੇ ਵੀ ਆਪਾਂ ਨੇ ਸਾਰੀਆਂ ਵੀਡੀਓ ਚੱਕ ਕੇ ਵੇਖ ਲਿਓ ਵੀ ਘੱਗਰ ਦੇ ਆਪਾਂ ਨੇ ਐਵੇਂ ਆਖ ਆਖਦੇ ਰਹੇ ਆ ਬਾਈ ਸੁਚੇਤ ਰਹੋ, ਸੁਚੇਤ ਰਹੋ। ਬਾਈ ਟ੍ਰਿਕਾਂ ਮੈਨੂੰ ਬਹੁਤ ਲਾਣੀਆਂ ਆਉਂਦੀਆਂ ਨੇ। ਇਹ ਇਹਦੇ ਵਿੱਚ ਕਾਮਯਾਬ ਹੈ ਸੋਸ਼ਲ ਮੀਡੀਆ ਤੇ ਉਹ ਬੰਦਾ ਜਿਹੜਾ ਟ੍ਰਿਕਾਂ ਲਾਣਾ ਜਾਣਦਾ ਹੋਵੇ, ਗੱਲਾਂ ਨੂੰ ਗੋਲ ਕਰਨਾ ਜਾਣਦਾ ਹੋਵੇ। ਇੱਕ ਵੀ ਵੀਡੀਓ 'ਚ ਆਪਾਂ ਐ ਨਹੀਂ ਆਖਿਆ ਬਾਈ ਘੱਗਰ ਦਰਿਆ ਐ ਹੋ ਗਿਆ, ਫਲਾਣਾ ਹੋ ਗਿਆ, ਚੌਵੀ ਘੰਟਿਆਂ 'ਚ ਉਛਲ ਜੂਗਾ, ਫਲਾਣਾ ਟੁੱਟ ਜੂਗਾ। ਬਾਈ ਆਪਾਂ ਸੁਚੇਤ ਕਰਦੇ ਰਹੇ ਹਾਂ ਤੇ ਇੱਥੋਂ ਦੀ ਅਪਡੇਟ ਦਿੰਦੇ ਰਹੇ ਹਾਂ ਵੀ ਇੰਨੇ ਫੁੱਟ ਪਾਣੀ ਹੋ ਗਿਆ, ਡਰਨ ਵਾਲੀ ਕੋਈ ਗੱਲ ਨਹੀਂ। ਚਲੋ ਵਿਊ ਤਾਂ ਜਦ ਆਪਾਂ ਬਾਈ ਕੋਈ ਵੀਡੀਓ ਅਪਲੋਡ ਲਾਗੇ ਕਰਨੇ ਕਿੱਤੇ 'ਚ ਪੈ ਗਏ, ਵਿਊ ਤਾਂ ਅਗਲੇ ਨੇ ਬਾਈ ਲੈਣੇ ਐ। ਤੇ ਘੱਗਰ ਦੇ ਹਾਲਾਤ ਬਿਲਕੁਲ ਸਹੀ ਹੈ ਮਿੱਤਰ ਪਿਆਰੇ, ਉਹੀ ਸਾਢੇ ਅੱਠ ਫੁੱਟ ਪਾਣੀ ਆਪਾਂ ਕਹਿ ਸਕਦੇ ਹਾਂ ਬਾਈ। ਇਹ ਬਾਈ ਲਗਾਤਾਰ ਇੱਕ ਹਫ਼ਤੇ ਤੋਂ ਬਾਈ ਘੱਗਰ ਦਰਿਆ ਦਾ ਇਹੀ ਹਾਲਾਤ ਨੇ। ਤੇ ਪਿੱਛੇ ਪਾਣੀ ਹਜੇ ਬਾਈ ਖਨੌਰੀ ਘਟਿਆ ਨਹੀਂ, ਜਿਸ ਦਿਨ ਖਨੌਰੀ ਘਟਣਾ ਸਟਾਰਟ ਹੋ ਗਿਆ ਬਾਈ, ਅਗਲੇ ਦੋ ਦਿਨਾਂ 'ਚ ਇੱਥੇ ਵੀ ਘਟਣਾ ਸਟਾਰਟ ਹੋ ਜਾਊਗਾ। ਇਹ ਬਾਈ ਲਗਾਤਾਰ ਤੁਸੀਂ ਦੇਖੋ ਕਿੰਨਾ ਲੰਬਾ ਟਾਈਮ ਪਾਣੀ, ਇੱਕ ਹਫ਼ਤੇ ਤੋਂ ਲਗਭਗ ਕਹਿ ਸਕਦੇ ਹਾਂ ਆਪਾਂ ਵੀ ਅੱਠ ਸਾਢੇ ਅੱਠ ਫੁੱਟ ਪਾਣੀ ਲੱਗ ਰਿਹਾ।